ਬਟ ਸਾਨੂੰ ਨਹੀਂ ਸਮਝ ਲੱਗਿਆ, ਨੌਜਵਾਨੀ ਤਾਂ ਕ੍ਰਸ਼ ਕਰਤੀ ਨਾ ਸਿਸਟਮ ਨੇ, ਤੇ ਲੋਕਾਂ ਨੂੰ ਸਮਝ ਹੀ ਨਹੀਂ ਲੱਗੀ।
ਬਿਲਕੁਲ ਠੀਕ ਹੈ।
ਸਾਨੂੰ ਉਹ ਕਿਤਾਬ ਪੜ੍ਹਾ ਕੇ ਉੱਥੇ ਹੀ ਖੜਾਤਾ ਉਹਨਾਂ ਨੇ ਵੀ ਜੋ ਭਗਤ ਸਿੰਘ ਸਾਹਿਬ ਲੜੇ ਤੇ ਸਰਾਭਾ ਸਾਹਿਬ ਲੜੇ।
ਤੁਸੀਂ ਤੁਸੀਂ ਕਿਆ ਸਮਝ ਨਹੀਂ ਲੱਗੀ? ਬਹੁਤਿਆਂ ਨੂੰ ਤੁਹਾਡੀਆਂ ਗੱਲਾਂ ਵੀ ਨਹੀਂ ਕਈਆਂ ਨੂੰ ਸਮਝ ਆਉਂਦੀਆਂ। ਕਹਿੰਦੇ ਯਾਰ ਬੱਬੂ ਮਾਨ ਜਿਹੜੀਆਂ ਗੱਲਾਂ ਕਰਦੇ ਆ ਸਾਡੀ ਸਮਝ ਤੋਂ ਬਾਹਰ ਦੀਆਂ, ਕਈ ਤੁਹਾਨੂੰ ਟਰੋਲ ਕਰਦੇ ਆ ਕਿ ਯਾਰ ਇਹ ਕਿੱਦਾਂ ਦੀ ਗੱਲ ਕੀਤੀ ਆ।
ਉਹ ਅੱਛੀ ਗੱਲ ਹੈ, ਇਹਦਾ ਮਤ ਸਮਝੇ ਨਹੀਂ, ਮਿੱਤਰਾਂ ਦਾ ਨਾਂ ਚੱਲਦਾ ਨਾ ਜਿਹੜਾ ਟਰੋਲ ਕਰਦੇ, ਉਹਨਾਂ ਦੀ ਗਤੀ ਨਹੀਂ ਨਾ ਹੈਗੀ। ਤੇ ਸਮਝੋ ਕੀ ਹੁੰਦਾ ਕਿ ਜਿਹੜੇ ਵਿਹਲੜ ਲੋਕ ਹੁੰਦੇ ਆ ਨਾ, ਤੁਸੀਂ ਆਪ, ਮੈਂ ਹਰ ਉਦਾਹਰਨ ਪਿੰਡ ਤੋਂ ਤਾਂ ਦਿੰਦਾ ਹੁੰਦਾ ਕਿਉਂਕਿ ਆਪਾਂ ਜਦੋਂ ਪਿੰਡ 'ਚ ਵਿਚਰਦੇ ਆਪਾਂ ਨੂੰ ਆਪਾਂ ਕਰੈਕਟਰਾਈਜੇਸ਼ਨ ਕਰਦੇ ਹਾਂ, ਕਿਹੜਾ ਕਿੱਦਾਂ ਦਾ, ਕਿਹੜਾ ਵੈਲੀ ਹੈ, ਕਿਹੜਾ ਸ਼ਰਾਬੀ ਹੈ, ਕਿਹੜਾ ਆਹ ਕਰਦਾ। ਇੱਦਾਂ ਇਹ ਬਹੁਤ ਜਿਹੜੇ ਵਿਹਲੇ ਲੋਕ ਆ ਨਾ, ਉਹਨਾਂ ਕੋਲ ਕੰਮ ਹੈ ਨਹੀਂ ਕੋਈ। ਅਸਲ 'ਚ ਇਹ ਮੁੱਦਾ ਬੇਰੁਜ਼ਗਾਰੀ ਦਾ ਹੈ, ਉਹਨਾਂ ਨੂੰ ਥੋੜ੍ਹੇ ਬਹੁਤੇ ਪੈਸੇ ਆ ਜਾਂਦੇ ਆ। ਔਰ ਦੇਖੋ ਤੁਸੀਂ ਕੀ ਗੱਲ ਹੁੰਦੀ ਹੈ ਕਿ ਕਲੇਸ਼ ਵਾਲੀ ਚੀਜ਼ ਨੂੰ ਲੋਕ ਜਾ, ਤੁਸੀਂ ਜਿੱਦਾਂ ਹੁਣ ਕੋਈ ਇੰਟਰਵਿਊ ਕਰਦੇ ਆ, ਕੋਈ ਤੁਸੀਂ ਚੱਕਵਾਂ ਟਾਈਟਲ ਲਾਓਗੇ ਵੱਧ, ਉਹਨੂੰ ਉਹਦੇ ਪਿੱਛੇ ਬੰਦੇ ਵੱਧ ਹੋਣਗੇ, ਦੇਖੀਏ ਕੀ ਕਲੇਸ਼ ਪਿਆ। ਸੋ ਪ੍ਰਵਿਰਤੀ ਇਸ ਤਰ੍ਹਾਂ ਦੀ ਹੋ ਗਈ, ਇਹ ਤਮਾਸ਼ਬੀਨ ਪ੍ਰਵਿਰਤੀ ਹੋ ਗਈ। ਇਹ
ਇਹਦਾ ਹੁਣ ਹੱਲ ਕੀ ਹੈ ਮਾਨ ਸਾਹਿਬ?
ਦੇਖੋ ਇਹਦਾ ਹੱਲ
ਇਹਨੂੰ ਐਕਸੈਪਟ ਕਰਨਾ ਪਊਗਾ ਜਾਂ ਕੀ ਕਰਨਾ ਪਊ? ਹੈ ਤਾਂ ਇਹ ਸੱਚ ਹੈ,
ਨਹੀਂ, ਇਹਨੇ ਇਹ ਗੰਦ ਤਾਂ ਬਹੁਤ ਪੈ ਗਿਆ ਇਹਦੇ ਕੋਈ
ਕੋਈ ਸ਼ੱਕ ਨਹੀਂ ਹੈ ਕਿ ਤੁਸੀਂ ਮਾੜਾ ਕੰਟੈਂਟ ਕ੍ਰੀਏਟ ਕਰੋ, ਦੁਨੀਆ ਬਹੁਤ ਵੇਖਦੀ ਹੈ।
ਹਾਂ
ਅਸੀਂ ਹੁਣੇ ਡਾਇਲੌਗ ਕਰ ਲਈਏ ਇਕਨੋਮੀ ਤੇ ਤੇ ਖੇਤੀ ਤੇ, ਵੀਹ ਹਜ਼ਾਰ ਬੰਦਾ ਵੇਖੂਗਾ ਇਸ ਇੰਟਰਵਿਊ ਨੂੰ।
ਨਹੀਂ, ਉਹ ਤਾਂ ਹੁਣ ਤੁਸੀਂ ਤੇ ਅਸੀਂ ਦੇਖ ਹੀ ਰਹੇ ਹਾਂ ਕਿ ਇੰਟਰਨੈਟ ਤੇ ਜਿਹੜੀ ਬਲੌਗਿੰਗ ਸਿਸਟਮ ਚੱਲ ਪਿਆ ਉਹ ਕਿਸ ਤਰ੍ਹਾਂ ਦਾ ਚੱਲ ਪਿਆ, ਕਿਸ ਤਰ੍ਹਾਂ ਜਿਹੜੇ ਆਪਾਂ ਤੋਂ ਬਾਅਦ ਵਾਲੀ ਜਨਰੇਸ਼ਨ ਹੈ ਕਿੱਦਾਂ ਉਹ ਬਿਹੇਵ ਕਰਦੀ ਹੈ, ਕਿੱਦਾਂ ਰਿਐਕਟ ਕਰਦੀ ਹੈ।
ਹੂੰ ਹੂੰ
ਮੈਨੂੰ ਤਾਂ ਲੱਗਦਾ ਕਾਰਪੋਰੇਟ ਨੇ ਸਿਸਟਮ ਹੀ ਇਸ ਤਰ੍ਹਾਂ ਤਾਂ ਬਣਾਇਆ ਵੀ ਤੁਸੀਂ ਆਂਢੀ ਗੁਆਂਢੀ ਦੀ ਗੱਲ ਹੀ ਨਾ ਕਰੋ, ਤੁਸੀਂ ਆਪ 'ਚ ਹੀ ਖੋਏ ਰਹੋ।
ਇੱਕ ਚੀਜ਼ ਮਾਨ ਸਾਹਿਬ ਤੁਹਾਡੇ ਬਾਰੇ ਜਿਹੜੀ ਮੈਂ ਮਹਿਸੂਸ ਕਰਦਾ, ਕਿਉਂਕਿ ਤੁਹਾਡੀਆਂ ਸਾਰੀਆਂ ਉਹੀ ਚੰਨ ਉਹੀ ਰਾਤਾਂ, ਮੇਰੀ ਮਿਸ ਇੰਡੀਆ, ਸਾਉਣ ਦੀ ਝੜੀ, ਮੇਰਾ ਗਮ, ਪਿਆਸ, ਸਾਰੇ ਗੀਤ ਤੁਹਾਡੇ ਸੁਣੇ ਆ। ਤੁਸੀਂ ਕਈ ਵਾਰੀ ਗੱਲ ਕਹੀ ਕਿ ਮੇਰਾ ਜਿਹੜਾ ਮਿਊਜ਼ਿਕ ਹੈ ਉਹ ਫ੍ਰੀਕੁਐਂਸੀ ਤੇ ਆਧਾਰਿਤ ਹੈ ਕਿ
ਸਾਡੀ ਸਾਡੇ ਮੁਲਕ ਦੀ ਵਤਨ ਦੀ। ਹਾਂ
ਜੀ ਜੀ ਤੁਹਾਡੇ ਸੰਗੀਤ ਨੂੰ ਬਹੁਤ ਰੱਜ ਕੇ ਮਾਣਿਆ ਉਸ ਦੌਰ ਦੇ ਅੰਦਰ। ਤੁਹਾਡੀਆਂ ਪੰਜ ਜਿਹੜੀਆਂ ਰੀਲਾਂ ਆਈਆਂ ਲੋਕਾਂ ਨੇ ਬੜਾ, ਮੈਂ ਨਿੱਜੀ ਤੌਰ ਤੇ ਵੀ ਇਹ ਸਵਾਲ ਤੁਹਾਨੂੰ ਪੁੱਛ ਰਿਹਾ ਤੁਹਾਡੇ ਗੀਤਾਂ ਦਾ ਸਰੋਤਾ ਹੋਣ ਦੇ ਨਾਤੇ, ਇੱਕ ਵਿੱਚੋਂ ਵਕਫਾ ਪਿਆ ਕਿ ਬੱਬੂ ਮਾਨ ਤੋਂ ਜਿਸ ਤਰ੍ਹਾਂ ਦਾ ਸੰਗੀਤ ਤੇ ਗਾਣੇ ਦੀ ਉਮੀਦ ਕੀਤੀ ਗਈ ਉਹ ਐਬਸੈਂਟ ਹੋਇਆ, ਪਰ ਵਿੱਚੋਂ ਫਿਰ ਜਦੋਂ ਤੁਹਾਡੇ ਗਾਣੇ ਆਉਂਦੇ, ਜਿਵੇਂ ਤੁਸੀਂ ਉਹੀ ਚੰਨ ਰਿਆ ਨਾ ਚੰਨ ਵੈਰੀਆ, ਬੱਦਲਾਂ ਓਹਲੇ ਤਾਰੇ, ਇਹਨੂੰ ਫਿਰ ਚੈਰਿਸ਼ ਕੀਤਾ ਲੋਕਾਂ ਨੇ। ਹਾਲਾਂਕਿ ਤੁਹਾਡਾ ਕਈ ਵਾਰ ਜਵਾਬ ਆਉਂਦਾ ਯਾਰ ਸੁਣਨਾ ਸੁਣੋ ਨਹੀਂ ਤਾਂ ਨਾ ਸੀ, ਹੋਰ ਬਣਾ ਦਿਆਂਗੇ। ਤੁਹਾਨੂੰ ਲੱਗਦਾ ਨਹੀਂ ਜੇ ਤੁਸੀਂ ਜੇ ਤੁਸੀਂ ਮਕਬੂਲੀਅਤ ਨੂੰ ਸੈਲੀਬ੍ਰੇਟ ਕੀਤਾ ਤੇ ਤੁਹਾਨੂੰ ਆਲੋਚਨਾ ਨੂੰ ਵੀ ਸੈਲੀਬ੍ਰੇਟ ਕਰਨਾ ਚਾਹੀਦਾ?
ਨਹੀਂ ਦੇਖੋ ਜੇ ਨਹੀਂ ਨਹੀਂ ਉਸ ਤਰ੍ਹਾਂ ਮੈਂ ਨਹੀਂ ਕਦੇ ਮਾਈਂਡ ਕਰਦਾ।
ਹੂੰ
ਮੈਂ ਤਾਂ ਤੁਸੀਂ ਦਸ ਸਾਲ ਮੈਂ ਬੋਲਿਆ ਕਿਤੇ ਆ ਤਾਂ ਹੁਣ ਦੋ ਕੁ ਵਾਰੀ ਕਿਤੇ ਬੋਲ ਪਏ, ਮੈਂ ਤਾਂ ਬੋਲਦਾ ਨਹੀਂ ਵੈਸੇ ਨਾਰਮਲੀ, ਮੈਨੂੰ ਕੋਈ ਫਰਕ ਮੈਨੂੰ ਲੱਗਦਾ it's okay.
ਜੀ ਹਾਂਜੀ, ਤੁਹਾਡਾ ਸੁਭਾਅ ਰਿਹਾ ਬੜਾ ਲੰਬਾ ਸਮਾਂ
ਦੇਖੋ ਦੋ ਤਰ੍ਹਾਂ ਦਾ ਸੰਗੀਤ ਹੈ, ਇੱਕ ਸਿਰਫ ਬੇਸ ਤੇ ਕਿੱਕ ਵਾਲਾ। ਜੇ ਮੋਡਰੇਟ ਸੰਗੀਤ ਦੀ ਗੱਲ ਕਰੋਗੇ ਤਾਂ ਉਹਦੇ 'ਚ ਅਕੋਸਟਿਕ ਸਾਜ਼ ਨਹੀਂ ਖੱਪ ਸਕਦੇ। ਜੇ ਮੈਂ ਚੰਨ ਰਿਹਾ ਨਾ ਚੰਨ ਵਰਗਾ ਗਾਣਾ ਕਰਦਾ ਨਾ ਤਾਂ ਉਹ ਹਾਈ ਬੇਸ ਨਹੀਂ ਹੋ ਸਕਦਾ। ਇੱਕ ਚੀਜ਼ ਪਾ ਲਓ, ਤੁਸੀਂ ਜਿਸ ਜਨਰੇਸ਼ਨ ਦੇ ਹੋ ਨਾ, ਤੁਸੀਂ ਉਸ ਸੰਗੀਤ ਦੇ ਰਸੀ ਹੋ ਜਿਹੜਾ ਤੁਹਾਡਾ ਬਚ ਹਾਂ ਸਤਾਨਵੇਂ ਵਾਲਾ ਹੋ ਜਾਵੇ ਜਾਂ ਜਿੱਦਾਂ ਤੁਸੀਂ ਕਹੇ ਚੰਨ ਰਿਹਾਨਾ ਚੰਨ ਮਹਿਰਮਾ, ਜਿਹੜੇ ਮੈਲੋਡੀਅਸ Song ਹੈ, ਤੁਹਾਡਾ ਥਾਟ ਹੈ।
ਜਿਹੜਾ ਤੁਸੀਂ ਉਸ ਸਥਾਨ ਵਿੱਚ ਗਿਆ। ਬਿਲਕੁਲ, ਬਹੁਤ ਕਮਾਲ ਆ ਉਹ।
ਬਟ ਜਿਹੜਾ ਤੁਹਾਡਾ ਛੋਟਾ ਬੱਚਾ ਹੈ, ਉਹਨੂੰ ਵਾਇਲੈਂਟ ਤੇ ਡਿਸਟਰਕਟਿਵ ਫ੍ਰੀਕੁਐਂਸੀ ਚਾਹੀਦੀ ਹੈ, ਜਿਹੜੀ ਬੂਮ ਬੂਮ ਹੋਵੇ ਇਕੱਲੇ, ਉਹਦੇ 'ਚ ਕਿੱਕ ਬੇਸ ਹੁੰਦਾ। ਜਦੋਂ ਕਿੱਕ ਬੇਸ ਜਾਂ ਲੂਪ ਬੇਸਡ ਗਾਣਾ ਕਰੋਗੇ ਨਾ ਤੁਸੀਂ, ਫਿਰ ਤੁਸੀਂ ਉਹ ਅਕੌਸਟਿਕ ਸਾਜ਼ ਖਪਾ ਨਹੀਂ ਸਕਦੇ ਉਹਦੇ 'ਚ, ਉਹਨਾਂ ਦਾ ਕੋਈ ਮਾਅਨੇ ਨਹੀਂ ਰਹਿੰਦਾ। ਤੇ ਦੋ ਤਰ੍ਹਾਂ ਨਾਲ ਗਾਣਾ ਹੋ ਸਕਦਾ, ਜਾਂ ਤਾਂ ਲੂਪ ਬੇਸਡ ਚੱਕਵਾਂ ਗਲਮ ਗਾਲੀ, ਜਾਂ ਫਿਰ ਸਕੂਨ। ਤੁਸੀਂ ਮੈਨੂੰ ਦੱਸ ਦਿਓ ਵੀ ਤੁਹਾਨੂੰ ਸਕੂਨ ਚਾਹੀਦਾ ਜਾਂ ਤੁਹਾਨੂੰ ਬੂਮ ਬੂਮ ਚਾਹੀਦੀ ਹੈ। ਬੂਮ ਬੂਮ ਸੌਖੀ ਬਹੁਤ ਹੈ, ਉਹ ਹਾਰਡਲੀ ਦਸ ਮਿੰਟਸ ਲੱਗਦੇ ਉਹਨੂੰ ਬਣਾਉਣ ਨੂੰ।
ਬੂਮ ਬੂਮ ਚ ਬੂਮ ਬੂਮ ਦੇ ਰੌਲੇ ਰੱਪੇ ਚ ਬੱਬੂ ਮਾਨ ਨੂੰ ਕਦੇ ਇਉਂ ਲੱਗਿਆ ਕਿ ਮੈਂ ਓਲਡ ਸਕੂਲ ਹੋ ਗਿਆ?
ਨਹੀਂ, it's okay, ਵਧੀਆ ਗੱਲ ਹੈ, ਮੈਂ ਓਲਡ ਸਕੂਲ ਹਾਂ, ਆਈ ਲਵ it. ਮੇਰੀ ਗੱਲ ਸੁਣ, ਜਦੋਂ ਤੁਸੀਂ ਓਲਡ ਮਿਊਜ਼ਿਕ ਸੁਣਦੇ ਹੋ, ਕੀ ਤੁਸੀਂ ਸਮਝਦੇ ਹੋ ਆਪਣੇ ਆਪ ਨੂੰ ਕਿ ਮੈਂ ਓਲਡ ਹੋ ਗਿਆ?
ਕਦੇ ਵੀ ਨਹੀਂ।
ਕਦੇ ਵੀ ਨਹੀਂ। ਇੱਦਾਂ ਹੀ ਹੁੰਦਾ, ਇੱਦਾਂ ਦਾ ਕੁਛ ਨਹੀਂ, ਡਿਪੈਂਡ ਕਰਦਾ ਕਿ ਅਸਲ 'ਚ ਜਦੋਂ ਆਪਾਂ ਅਲੱਗ-ਅਲੱਗ ਵਿਸ਼ਿਆਂ 'ਤੇ ਲਿਖਦੇ ਹਾਂ ਨਾ, ਹਰ ਵਿਸ਼ਾ ਹਰ ਬੰਦੇ ਨੂੰ ਪਸੰਦ ਨਹੀਂ ਆ ਸਕਦਾ ਔਰ ਲੋਕਾਂ ਦੀ ਮੈਮਰੀ ਬਹੁਤ ਸ਼ੋਰਟ ਹੋ ਗਈ।
ਹੂੰ
ਤੁਸੀਂ ਅੱਜ ਬਹੁਤ ਅੱਛੀ ਖਬਰ ਦੇ ਦਿਓ, ਹਫ਼ਤੇ ਬਾਅਦ ਪੁੱਛ ਲਓ, ਨਹੀਂ ਯਾਦ ਹੋਊ ਕਿਸੇ, ਮੈਮਰੀ ਮੈਮਰੀ ਸ਼ਾਰਟ ਹੋ ਗਈ।
ਭੁੱਲ ਜਾਂਦੇ ਲੋਕ, ਹਫਤੇ ਦੀ ਮੈਮਰੀ ਹੈ।
ਔਰ ਕਿਸੇ ਵੀ ਗੀਤ ਨੂੰ ਜਾਂ ਕਿਸੇ ਵੀ ਕੈਰੀਅਰ ਨੂੰ ਐਨਾਲਾਈਜ਼ ਦੋ ਗੀਤਾਂ ਨਾਲ ਨਹੀਂ ਕਰਿਆ ਜਾ ਸਕਦਾ, ਤੁਹਾਨੂੰ ਜਰਨੀ ਮਾਰਕ ਕਰਨੀ ਪਊਗੀ, you need to, ਤੁਸੀਂ ਪੂਰੀ ਜਰਨੀ ਦੇਖੋਗੇ। ਮੈਂ ਵੈਸੇ ਬੇਸਿਕਲੀ ਮੈਂ ਨਿੱਜੀ ਤੌਰ ਤੇ ਮੈਲੋਡੀ ਦੇ ਸ਼ੌਕੀਨ ਹਾਂ। ਇਹ ਤਾਂ ਜਿਹੜੇ ਮੇਰੇ ਸ਼ਰਮਾ ਜੀ ਹੋ ਗਏ, ਇਹ ਕਈ ਵਾਰੀ ਮੇਰੇ ਪਿੱਛੇ ਕੁੱਤਾ ਜਿੱਦਾਂ ਲੱਗ ਗਿਆ ਵੀ ਬੂਮ ਬੂਮ ਚਾਹੀਦੇ ਹੁਣ। ਮੈਂ ਨਿੱਜੀ ਤੌਰ ਤੇ ਉਹ ਸੰਗੀਤ ਜਿਹੜਾ ਦੇਖੋ, ਅਸਲ 'ਚ ਤਾਂ ਸੰਗੀਤ ਉਹ ਹੈ ਜਿਹੜਾ ਅੱਖ ਬੰਦ ਕਰ ਲਓ ਕਰਾ ਦੇਵੇ ਤੁਹਾਡੀ ਸੁਣਦੇ ਸੁਣਦੇ, ਤੁਸੀਂ ਬੈੱਡ ਤੇ ਬੈਠੇ ਨਾ ਜਾਂ ਲੱਗਿਆ ਹੋਵੇ, ਤੁਹਾਡੇ ਕੰਨਾਂ ਨੂੰ ਮੰਤਰ ਮੁਗਧ ਕਰ ਦੇ। ਬਟ ਜਿਹੜੀ ਇਹ ਜਿਹੜੀ ਇਹ ਡੈਮੋਨਿਕ ਫ੍ਰੀਕੁਐਂਸੀ ਹੈ, ਇਹ ਜਿਹੜੀ ਬਾਰਾਂ ਪੰਦਰਾਂ ਸਾਲ ਵਾਲੇ ਬੱਚਿਆਂ ਵਾਲੀ ਹੈ, ਇਹਦੇ 'ਚ ਉਹ ਚੀਜ਼ਾਂ ਪੋਸੀਬਲ ਨੇ। ਸੋ ਮੇਰੀ ਮੇਰਾ ਨਿੱਜੀ ਸ਼ੌਂਕ ਉਹੀ ਹੈ ਮੈਲੋਡੀ, ਮੈਂ ਉਹੀ ਕਰੂੰਗਾ।
ਪਰ ਤੁਹਾਡੇ ਪੁਰਾਣੇ ਗੀਤ ਅਜੇ ਵੀ ਨਵੇਂ ਲੱਗਦੇ।
ਸਰ ਉਹ ਮੈਲੋਡੀ ਕਦੇ ਵੀ ਨਹੀਂ ਮਰਦੀ, ਇਹ ਵਕਤੀ ਚੀਜ਼ਾਂ ਹੁੰਦੀਆਂ। ਜਿੱਦਾਂ ਜਦੋਂ ਨਵੇਂ ਨਵੇਂ ਲੂਪਸ ਆ ਗਏ, ਹਰ ਬੰਦਾ ਛੇਤੀ ਦੇ ਕੇ ਲਾ ਕੇ ਉਹਦਾ ਗਾਣਾ ਬਣਾ ਲੈਂਦਾ, ਉਹਦੇ ਲਈ ਈਜ਼ੀ ਹੈ, ਤਾਂ ਉਹਨੂੰ ਲੱਗਦਾ ਕਿ ਸੰਗੀਤ ਬਹੁਤ ਸੌਖਾ, ਸੰਗੀਤ ਬਹੁਤ ਔਖਾ ਹੈ। ਆਹ ਹੁਣ ਆਹ ਸਾਡਾ ਸੈਟਅਪ ਲਾ ਜਾਣਾ ਤੁਹਾਨੂੰ ਕਿਸੇ ਦਿਨ ਬਿਨਾਂ ਇਹ ਤੋਂ ਮੀਡੀਆ ਪ੍ਰੇਮੀ ਤੋਂ ਬਿਨਾਂ, ਪੱਤਰਕਾਰੀ ਤੋਂ ਬਿਨਾਂ ਵੈਸੇ ਬੁਲਾਵਾਂਗੇ ਤੁਹਾਨੂੰ, ਤੁਸੀਂ ਗਾਣਾ ਬਣਦਾ ਦੇਖਿਓ, ਤੁਹਾਨੂੰ ਕਿੱਦਾਂ ਆਨੰਦ ਆਊਗਾ ਵੀ ਅਕੌਸਟਿਕ ਕਿੰਨਾ ਔਖਾ ਬਣਦਾ।